ਚੌਵੀ ਘੰਟੇ ਪੇਸ਼ੈਂਟ ਆਉਂਦੇ ਨੇ, ਕੁਛ ਨੇ ਕੁਛ ਆਉਂਦੇ ਨੇ ਨਸ਼ੇ ਦੇ ਵਿੱਚ ਆਉਂਦੇ ਨੇ ਸ਼ਾਮ ਰਾਤ ਵਿੱਚ, ਤੇ ਉਹ ਅਨਸੇਫ ਐਨਵਾਇਰਮੈਂਟ ਸਾਰਿਆਂ ਲਈ ਹੈ। ਜੇ ਸੇਫਟੀ ਸਿਕਿਉਰਿਟੀ ਮੰਗਾਂਗੇ, ਡਾਕਟਰਾਂ ਦੀ ਭਰਤੀ ਮੰਗਾਂਗੇ, ਡਾਕਟਰਾਂ ਨੂੰ ਡਿਪਾਰਟਮੈਂਟ ਛੱਡਣ ਤੋਂ ਰੋਕਾਂਗੇ, ਤੇ ਅਲਟੀਮੇਟਲੀ ਫਾਇਦਾ ਸਿਰਫ ਤੇ ਸਿਰਫ ਜਨਤਾ ਦਾ ਹੈ। ਆਪਾਂ ਇਹ ਦੇਖ ਰਹੇ ਹਾਂ ਕਿ ਦਿਨੋਂ ਦਿਨ ਭਰਤੀਆਂ ਘੱਟ ਹੋ ਰਹੀ ਹੈ ਰੈਗੂਲਰ ਡਾਕਟਰਾਂ ਦੀਆਂ, ਡਾਕਟਰ ਜੌਬ ਛੱਡ ਕੇ ਜਾ ਰਹੇ ਨੇ, ਵਾਇਲੈਂਸ ਦੇ ਇੰਸੀਡੈਂਟਸ ਹੋ ਰਹੇ ਨੇ, ਲੋਕੀ ਮਨੋਬਲ ਟੁੱਟਦਾ, ਲੋਕੀ ਜੌਬ ਛੱਡਦੇ ਨੇ, ਡਾਕਟਰਸ ਜੌਬ ਛੱਡਦੇ ਨੇ। ਇਸ ਦੇ ਨਾਲ ਨਾਲ ਤੁਸੀਂ ਦੇਖ ਰਹੇ ਹੋ ਕਿ ਜੋ ਡਾਕਟਰਾਂ ਦੇ ਜਦੋਂ ਵੀ ਤਰੱਕੀਆਂ ਤੁਸੀਂ ਰੋਕਦੇ ਹੋ ਤੇ ਡਾਕਟਰਾਂ ਦਾ ਜੋ ਕਰੀਅਰ ਪ੍ਰੋਗਰੈਸ਼ਨ ਰੁਕਦਾ ਹੈ ਤੇ ਪ੍ਰੋਫੈਸ਼ਨਲ ਸੈਟੀਸਫੈਕਸ਼ਨ ਲੈਵਲ ਡਿਪ ਕਰਦਾ ਹੈ, ਉਹ ਵੀ ਇੱਕ ਕਾਰਨ ਹੈ ਕਿ ਲੋਕੀ ਜੌਬ ਛੱਡਦੇ ਨੇ। ਅਸੀਂ ਸਰਕਾਰ ਨੂੰ ਹੁਣ ਅਲਟੀਮੇਟਮ ਦੇ ਕੇ ਆਏ ਹਾਂ ਕਿ ਅਸੀਂ ਵੀ ਕੋਈ ਵੀ ਡਾਕਟਰ ਅਨਸੇਫ ਐਨਵਾਇਰਮੈਂਟ 'ਚ ਕੰਮ ਨਹੀਂ ਕਰੂਗਾ, ਨੋ ਸਿਕਿਉਰਿਟੀ ਨੋ ਵਰਕ ਨੌ ਤਰੀਕ ਤੋਂ ਬਾਅਦ। ਦੇਖੋ, ਸਾਡੀ ਤਨਖਾਹ ਪ੍ਰਾਈਵੇਟ ਨਾਲ ਅਸੀਂ ਇਕੁਏਟ ਨਹੀਂ ਕਰਦੇ, ਅਸੀਂ ਕੰਪੇਅਰ ਨਹੀਂ ਕਰਦੇ, ਕਿਉਂਕਿ ਸਾਡੀ ਜੋ ਜੌਬ ਪ੍ਰੋਫਾਈਲ ਹੈ ਉਹਦੇ ਵਿੱਚ ਸਾਡੀ ਸੈਟੀਸਫੈਕਸ਼ਨ ਹੈ, ਉਹ ਲੋਕਾਂ ਦੀ ਸੇਵਾ ਹੈ, ਉਹ ਸਾਡੀ ਕਮਾਈ ਹੈ ਅਸਲੀ। ਸਾਨੂੰ ਕੋਈ ਓ ਪੀ ਐਸ ਨਹੀਂ ਮਿਲ ਰਿਹਾ, ਸਾਨੂੰ ਏ ਸੀ ਵੀ ਸਾਡਾ ਇਹਨਾਂ ਨੇ ਬੰਦ ਕਰਤਾ।
ਪਿਛਲੀਆਂ ਸਰਕਾਰਾਂ ਨੇ ਕੁਝ ਐਸੇ ਫੈਸਲੇ ਲਏ ਸੀਗੇ ਕਿ ਜਿਹੜੇ ਸਰਕਾਰੀ ਹਸਪਤਾਲਾਂ ਦੇ ਡਾਕਟਰ ਨੇ ਉਹਨਾਂ ਦੇ ਉਹ ਖਿਲਾਫ ਜਿਹੜੇ ਨੇ ਫੈਸਲੇ ਲਏ ਗਏ ਸੀਗੇ, ਜਿਸ ਤੋਂ ਬਾਅਦ ਉਹਨਾਂ ਸਰਕਾਰੀ ਡਾਕਟਰਾਂ ਦੇ ਮਨਾਂ ਦੇ ਵਿੱਚ ਕਾਫੀ ਜ਼ਿਆਦਾ ਰੋਸ ਸੀਗਾ, ਕਿਉਂਕਿ ਪਿਛਲੀਆਂ ਸਰਕਾਰਾਂ ਨੇ ਉਹਨਾਂ ਦੀ ਗੱਲ ਨਹੀਂ ਸੁਣੀ ਸੀ। ਤਾਂ ਹਜੇ ਵੀ ਉਹਨਾਂ ਦੀਆਂ ਡਿਮਾਂਡਸ ਜਿਹੜੀਆਂ ਨੇ, ਮੰਗਾਂ ਜਿਹੜੀਆਂ ਨੇ, ਉੱਥੇ ਹੀ ਖੜੀਆਂ ਨੇ, ਜਿਸ ਨੂੰ ਲੈ ਕੇ ਹੁਣ ਪੂਰੇ ਪੰਜਾਬ ਦੇ ਸਰਕਾਰੀ ਡਾਕਟਰਾਂ ਨੇ ਇੱਕ ਫੈਸਲਾ ਲਿਆ। ਦੋ ਤਰੀਕ ਤੋਂ ਡਿਪਾਰਟਮੈਂਟਲ ਕੰਮ ਉਹਨਾਂ ਨੇ ਸਾਰੇ ਬੰਦ ਕੀਤੇ ਹੋਏ ਨੇ। ਹਾਲਾਂਕਿ ਪਬਲਿਕ ਡੀਲਿੰਗ ਜਿਹੜੀ ਆ ਉਹ ਕਰ ਰਹੇ ਨੇ, ਮਰੀਜ਼ਾਂ ਦੀ ਜਾਂਚ ਪਰਖ ਕਰ ਰਹੇ ਨੇ, ਪਰ ਹੁਣ ਕੱਲ੍ਹ ਤੋਂ ਯਾਨੀ ਚਾਰ ਸਤੰਬਰ ਤੋਂ ਇੱਕ ਫੈਸਲਾ ਉਹਨਾਂ ਨੇ ਲਿਆ ਕਿ ਜਿਹੜਾ ਵੀ ਮਰੀਜ਼ ਉਹਨਾਂ ਦੇ ਕੋਲ ਜਾਂਚ ਕਰਵਾਉਣ ਆਏਗਾ ਜਾਂ ਕੋਈ ਵੀ ਵਿਅਕਤੀ ਆਏਗਾ, ਉਸ ਨੂੰ ਇੱਕ ਪੈਂਪਲੇਟ ਦਿੱਤਾ ਜਾਏਗਾ ਅਤੇ ਜੇਕਰ ਸਰਕਾਰ ਨੇ ਹਜੇ ਵੀ ਉਹਨਾਂ ਦੀ ਮੰਗ ਨਹੀਂ ਮੰਨੀ ਤਾਂ ਨੌ ਤਰੀਕ ਤੋਂ, ਨੌ ਸਤੰਬਰ ਤੋਂ ਅਣਮਿੱਥੇ ਸਮੇਂ ਦੇ ਵਾਸਤੇ ਉਹ ਹੜਤਾਲ ਤੇ ਬੈਠ ਜਾਣਗੇ। ਤਾਂ ਇਹ ਮਾਮਲਾ ਕੀ ਹੈ, ਕਿਹੜੀਆਂ ਉਹਨਾਂ ਦੀਆਂ ਮੰਗਾਂ ਨੇ, ਗੱਲਬਾਤ ਕਰਦੇ ਹਾਂ। ਸਾਡੇ ਨਾਲ ਪੀਸੀਐਮਐਸ ਐਸੋਸੀਏਸ਼ਨ ਦੇ ਪੰਜਾਬ ਦੇ ਪ੍ਰਧਾਨ ਡਾਕਟਰ ਅਖਿਲ ਸਰੀਨ ਜੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਰ, ਕਿਹੜੀਆਂ ਐਸੀਆਂ ਡਿਮਾਂਡਸ ਨੇ ਤੁਹਾਡੀਆਂ? ਤੁਸੀਂ ਦੱਸਿਆ ਕਿ ਪਿਛਲੀਆਂ ਸਰਕਾਰਾਂ ਨੇ ਉਹ ਬੰਦ ਕਰ ਦਿੱਤੀਆਂ ਸੀਗੀਆਂ, ਉਹ ਕੀ ਸਭ ਸੀਗਾ ਤੇ ਹੁਣ ਕਿਉਂ ਤੁਹਾਨੂੰ ਸਟ੍ਰਾਈਕ ਤੇ ਜਾਣ ਲਈ ਮਜਬੂਰ ਹੋਣਾ ਪੈ ਰਿਹਾ?
ਦੇਖੋ, ਸਾਡਾ ਜੋ ਮਕਸਦ ਹੈ ਉਹ ਸਰਕਾਰੀ ਜੋ ਸਿਹਤ ਅਦਾਰੇ ਹੈ ਉਹਨਾਂ ਨੂੰ ਬਚਾਏ ਰੱਖਣਾ ਹੈ। ਆਪਾਂ ਇਹ ਦੇਖ ਰਹੇ ਹਾਂ ਕਿ ਦਿਨੋਂ ਦਿਨ ਭਰਤੀਆਂ ਘੱਟ ਹੋ ਰਹੀ ਹੈ ਰੈਗੂਲਰ ਡਾਕਟਰਾਂ ਦੀਆਂ, ਡਾਕਟਰ ਜੌਬ ਛੱਡ ਕੇ ਜਾ ਰਹੇ ਨੇ, ਵਾਇਲੈਂਸ ਦੇ ਇੰਸੀਡੈਂਟਸ ਹੋ ਰਹੇ ਨੇ, ਲੋਕੀ ਮਨੋਬਲ ਟੁੱਟਦਾ, ਲੋਕੀ ਜੌਬ ਛੱਡਦੇ ਨੇ, ਡਾਕਟਰਸ ਜੌਬ ਛੱਡਦੇ ਨੇ। ਇਸ ਦੇ ਨਾਲ ਨਾਲ ਤੁਸੀਂ ਦੇਖ ਰਹੇ ਹੋ ਕਿ ਜੋ ਡਾਕਟਰਾਂ ਦੇ ਜਦੋਂ ਵੀ ਤਰੱਕੀਆਂ ਤੁਸੀਂ ਰੋਕਦੇ ਹੋ ਤੇ ਡਾਕਟਰਾਂ ਦਾ ਜੋ ਕਰੀਅਰ ਪ੍ਰੋਗਰੈਸ਼ਨ ਰੁਕਦਾ ਹੈ ਤੇ ਪ੍ਰੋਫੈਸ਼ਨਲ ਸੈਟੀਸਫੈਕਸ਼ਨ ਲੈਵਲ ਡਿਪ ਕਰਦਾ ਹੈ, ਉਹ ਵੀ ਇੱਕ ਕਾਰਨ ਹੈ ਕਿ ਲੋਕੀ ਜੌਬ ਛੱਡਦੇ ਨੇ। ਅਸੀਂ ਚਾਰ ਮੁੱਖ ਡਿਮਾਂਡ ਰੱਖੀਆਂ, ਉਹਦੇ ਵਿੱਚ ਸਾਡਾ ਪ੍ਰਾਈਮ ਫੋਕਸ ਹੈ ਉਹ ਪਬਲਿਕ ਹੈਲਥ ਕੇਅਰ ਨੂੰ ਸੇਫਗਾਰਡ ਕਰਨਾ ਹੈ, ਉਹਨੂੰ ਬਚਾਉਣਾ ਹੈ।
ਜੋ ਲੋਕੀ ਗਰੀਬ ਸਾਡੇ ਕੋਲ ਆ ਰਹੇ ਨੇ, ਉਹਨਾਂ ਨੂੰ ਜੋ ਵੀ ਸਰਵਿਸਿਜ਼ ਉਹਨਾਂ ਦਾ ਹੱਕ ਹੈ, ਉਹ ਹੱਕ ਉਹਨਾਂ ਨੂੰ ਦਿਵਾਉਣਾ ਹੈ। ਇਸ ਦੇ ਨਾਲ ਨਾਲ ਡਾਕਟਰਾਂ ਦੀ ਜੋ ਜੋ ਰਿਟੈਂਸ਼ਨ ਹੈਗੀ ਹੈ ਡਿਪਾਰਟਮੈਂਟ 'ਚ, ਉਹ ਇਨਸ਼ੋਰ ਕਰਨੀ, ਤਾਂ ਕਿ ਲੋਕੀ ਜਦੋਂ ਦੂਰੋਂ ਦੂਰੋਂ ਆਉਣ ਹਸਪਤਾਲ ਦੇ ਵਿੱਚ ਤੇ ਉਹਨਾਂ ਨੂੰ ਜੋ ਡਾਕਟਰ ਦੀ ਲੋੜ ਹੈਗੀ ਹੈ, ਉਹ ਡਾਕਟਰ ਨੂੰ ਸੀਟ ਤੇ ਬੈਠਾ ਮਿਲੇ।
ਜੀ।
ਹੁਣ ਤੁਸੀਂ ਦੇਖ ਰਹੇ ਹੋ ਕਿ ਪਿਛਲੇ ਚਾਰ ਸਾਢੇ ਚਾਰ ਸਾਲ ਤੋਂ ਰੈਗੂਲਰ ਤੌਰ ਤੇ ਡਾਕਟਰ ਦੀ ਭਰਤੀ ਨਹੀਂ ਹੋਈ ਸੀ। ਲੋਕੀ ਦੂਰੋਂ ਦੂਰੋਂ ਆਉਂਦੇ ਨੇ, ਕਿਰਾਇਆ ਭੰਨ ਕੇ ਆਉਂਦੇ ਨੇ, ਦਿਹਾੜੀਆਂ ਖਰਾਬ ਕਰਕੇ ਆਉਂਦੇ ਨੇ, ਪਰ ਜਦੋਂ ਉੱਥੇ ਡਾਕਟਰ ਨਾ ਮਿਲੇ ਸੀਟ ਤੇ, ਤੇ ਉਹ ਵਿਚਾਰਾ ਗਰੀਬ ਬੰਦਾ ਨਾ ਇੱਧਰ ਦਾ ਨਾ ਉੱਧਰ ਦਾ, ਉਹਦੇ ਲਈ ਹੋਰ ਕੋਈ ਚਾਰਾ ਨਹੀਂ ਰਹਿੰਦਾ ਬਜਾਏ ਕਿ ਪ੍ਰਾਈਵੇਟ ਜਾਏ। ਪ੍ਰਾਈਵੇਟ ਦੇ ਵਿੱਚ ਉਹ ਅਫੋਰਡ ਨਾ ਵੀ ਕਰਦੇ ਹੋਏ ਉਹ ਆਪਣੀ ਜੇਬ ਤੋਂ out of the pocket expenditure ਬਹੁਤ ਜ਼ਿਆਦਾ ਵੱਧ ਜਾਂਦਾ ਹੈ। ਅਸੀਂ ਸਰਕਾਰ ਦੇ ਉੱਪਰ ਦੋ ਢਾਈ ਸਾਲ ਤੋਂ ਦਬਾਅ ਪਾ ਰਹੇ ਹਾਂ ਕਿ ਰੈਗੂਲਰ ਪੀਸੀਐਮਐਸ ਡਾਕਟਰ ਤੁਸੀਂ ਭਰਤੀ ਕਰੋ। ਚਲੋ, ਉਸ ਚੀਜ਼ ਦਾ ਕੁਝ ਅਸਰ ਜ਼ਰੂਰ ਹੋਇਆ ਕਿ ਚਾਰ ਸੌ ਡਾਕਟਰਸ ਦੀ ਇਹ ਸਰਕਾਰ ਨੇ ਐਡ ਕੱਢੀ ਹੈ, ਪਰ ਅਸੀਂ ਸਰਕਾਰ ਨੂੰ ਇਹ ਚੀਜ਼ ਬਾਰੇ ਦੱਸਿਆ ਕਿ ਇਹ ਚਾਰ ਸੌ ਜੌਬ ਕੱਢਣ ਤੋਂ ਬਾਅਦ ਵੀ ਅਰਾਊਂਡ ਪੈਂਤੀ ਚਾਲੀ ਪਰਸੈਂਟ ਜੋ ਤੇ ਪੈਂਤੀ ਚਾਲੀ ਪਰਸੈਂਟ ਦੀ ਜੋ ਡੈਫੀਸ਼ੀਐਂਸੀ ਉਹ ਰਹਿ ਜਾਊਗੀ।
ਜੀ। ਜੀ।
ਉਸ ਦੇ ਨਾਲ ਨਾਲ ਜੋ ਨੀਟ ਪੀਜੀ ਕਰਨ ਲਈ ਡਾਕਟਰ ਹੁਣ ਪੀਜੀ ਕਰਨ ਜਾਣਗੇ ਅਗਲੇ ਮਹੀਨੇ, ਜਦੋਂ ਉਹ ਜਾਣਗੇ ਉਹ ਅਗੇਨ ਨੈਟ ਲਾਸ ਹੋਏਗਾ ਤੇ ਅਸੀਂ ਦੁਬਾਰਾ ਤੋਂ ਚਾਲੀ ਪੰਤਾਲੀ ਪਰਸੈਂਟ ਸ਼ਾਰਟੇਜ ਤੇ ਆ ਜਾਵਾਂਗੇ। ਤੇ ਇੱਕ ਰਾਊਂਡ ਹੋਰ ਭਰਤੀਆਂ ਦਾ ਸਰਕਾਰ ਨੂੰ ਇਸ ਸਾਲ ਦੇ ਐਂਡ ਤੱਕ ਕਰਨਾ ਚਾਹੀਦਾ ਤਾਂ ਕਿ ਘੱਟੋ ਘੱਟ ਪਚੱਤਰ ਪਰਸੈਂਟ ਪੋਸਟਾਂ ਐਮਬੀਬੀਐਸ ਡਾਕਟਰਸ ਰੈਗੂਲਰ ਪੀਸੀਐਮਐਸ ਦੀ ਸਰਕਾਰ ਭਰੇ, ਤਾਂ ਕਿ ਇਹ ਜੋ ਸਿਸਟਮ ਹੈਗਾ ਹੈਲਥ ਸਰਵਿਸਿਜ਼ ਦਾ, ਉਹ ਸੀਮਲੈਸ ਤਰੀਕੇ ਨਾਲ ਚੱਲ ਪਏ।
ਠੀਕ ਹੈ, ਹੋਰ ਕੀ ਮੰਗਾਂ ਨੇ ਤੁਹਾਡੀਆਂ? ਬੰਦ ਕਿਹੜੀਆਂ ਕਿਹੜੀਆਂ ਚੀਜ਼ਾਂ ਹੋਈਆਂ ਸੀ ਜਿਨ੍ਹਾਂ ਨੂੰ ਤੁਸੀਂ ਹੁਣ ਦੁਬਾਰਾ ਚਾਲੂ ਕਰਵਾਉਣਾ ਚਾਹੁੰਦੇ ਹੋ?
ਦੇਖੋ, ਜੋ ਦੂਜੀ ਡਿਮਾਂਡ ਸਾਡੀ ਉਹ ਸਿਕਿਉਰਿਟੀ ਦੀ ਸੀਗੀ। ਤੁਹਾਨੂੰ ਪਤਾ ਹੀ ਅੱਜਕੱਲ੍ਹ ਭਖਿਆ ਮੁੱਦਾ ਹੈਗਾ। ਦੋ ਢਾਈ ਸਾਲ ਤੋਂ ਸਰਕਾਰ ਨੂੰ ਕਹਿ ਰਹੇ, ਪਰ ਕੋਈ ਔਨ ਗਰਾਊਂਡ ਨਹੀਂ ਸਾਨੂੰ ਦੇਖਣ ਨੂੰ ਮਿਲ ਰਹੀ ਪ੍ਰੋਵੀਜ਼ਨਸ। ਅਸੀਂ ਸਰਕਾਰ ਨੂੰ ਹੁਣ ਅਲਟੀਮੇਟਮ ਦੇ ਕੇ ਆਏ ਹਾਂ ਕਿ ਅਸੀਂ ਵੀ ਕੋਈ ਵੀ ਡਾਕਟਰ ਅਨਸੇਫ ਐਨਵਾਇਰਮੈਂਟ 'ਚ ਕੰਮ ਨਹੀਂ ਕਰੂਗਾ, ਨੋ ਸਿਕਿਉਰਿਟੀ ਨੋ ਵਰਕ, ਨੌ ਤਰੀਕ ਤੋਂ ਬਾਅਦ।
ਠੀਕ ਹੈ।
ਤੀਜੀ ਜੋ ਡਿਮਾਂਡ ਸਾਡੀ ਜਾਂ ਜਿਹਨੂੰ ਕਹਿ ਸਕਦੇ ਵੀ ਸਾਡਾ ਹੱਕ ਹੈ ਕਿ ਹਰ ਡਾਕਟਰ ਦੀ ਜੋ ਕਰੀਅਰ ਹੁੰਦਾ, ਉਹਦੇ ਵਿੱਚ ਤਿੰਨ ਅਸ਼ੋਰਡ ਕਰੀਅਰ ਪ੍ਰੋਗਰੈਸ਼ਨਸ ਡਾਕਟਰ ਨੂੰ ਮਿਲਦੇ ਨੇ। ਦੇਖੋ, ਸਾਡੀ ਤਨਖਾਹ ਪ੍ਰਾਈਵੇਟ ਨਾਲ ਅਸੀਂ ਇਕੁਏਟ ਨਹੀਂ ਕਰਦੇ, ਅਸੀਂ ਕੰਪੇਅਰ ਨਹੀਂ ਕਰਦੇ, ਕਿਉਂਕਿ ਸਾਡੀ ਜੋ ਜੌਬ ਪ੍ਰੋਫਾਈਲ ਹੈ ਉਹਦੇ ਵਿੱਚ ਸਾਡੀ ਸੈਟੀਸਫੈਕਸ਼ਨ ਹੈ, ਉਹ ਲੋਕਾਂ ਦੀ ਸੇਵਾ ਹੈ, ਉਹ ਸਾਡੀ ਕਮਾਈ ਹੈ ਅਸਲੀ। ਪਰ ਇੱਕ ਡਿਗਨੀਫਾਈਡ ਪੇ ਹੋਣੀ ਜ਼ਰੂਰੀ ਹੈ। ਉਹ ਜੋ ਡਿਗਨੀਫਾਈਡ ਅਸ਼ੋਰਡ ਕਰੀਅਰ ਪ੍ਰੋਗਰੈਸ਼ਨਸ ਜੋ ਸਾਨੂੰ ਪਹਿਲਾਂ ਮਿਲਦੇ ਸੀਗੇ, ਉਹ ਦੋ ਹਜ਼ਾਰ ਉੱਨੀ ਇੱਕ ਸੌਰੀ ਦੋ ਹਜ਼ਾਰ ਇੱਕੀ ਦੇ ਵਿੱਚ ਉਹ ਬਿਲਕੁਲ ਆਰਬਿਟਰੀ ਤਰੀਕੇ ਨਾਲ ਸਰਕਾਰ ਨੇ ਬੰਦ ਕਰਤੇ। ਨਾ ਕੋਈ ਐਗਜ਼ੈਕਟਿਵ ਆਰਡਰ ਸੀਗਾ, ਨਾ ਹੀ ਕੋਈ ਥਰੂ ਅਸੈਂਬਲੀ ਕੋਈ ਲੈਜਿਸਲੇਸ਼ਨ ਆਈ, ਨਾ ਹੀ ਕੋਈ ਕੈਬਨਿਟ ਮੀਟਿੰਗ ਦੇ ਥਰੂ ਡਿਸਾਈਡ ਹੋਇਆ ਸੀਗਾ। There was no such decision. ਬਸ ਇੱਕ simple plain letter of finance department ਰਾਹੀਂ ਉਹਨਾਂ ਨੇ ਟੈਂਪਰੇਰੀ ਰੋਕਤੀ ਕਿ ਦੇਖਾਂਗੇ ਜੀ।
ਅੱਛਾ।
ਠੀਕ ਹੈ, ਬੜੀ ਆਰਬਿਟਰੀ ਤਰੀਕੇ ਨਾਲ, ਅਨਪ੍ਰੋਫੈਸ਼ਨਲ ਵੇ ਨਾਲ ਸਾਡਾ ਜੋ ਸਾਡੀ ਤਰੱਕੀਆਂ ਸੀਗੀਆਂ ਉਹ ਰੋਕੀਆਂ। ਉਹਦੇ ਕਰਕੇ ਡਾਕਟਰਾਂ ਦਾ ਮਨੋਬਲ ਟੁੱਟਦਾ ਹੈ।
ਕਿ ਕਾਂਗਰਸ ਦੀ ਸਰਕਾਰ ਸੀ ਉਦੋਂ ਕੋਈ ਸਰਕਾਰ ਨਾਲ ਗੱਲਬਾਤ ਹੋਈ, ਪੁੱਛਣ ਦੀ ਕੋਸ਼ਿਸ਼ ਕੀਤੀ ਸੀ ਵੀ ਕਿਉਂ ਇਹ ਸਭ ਕੁਝ ਬੰਦ ਕੀਤਾ?
ਦੇਖੋ, ਇਹ ਉਹਨਾਂ ਨੇ ਬੰਦ ਕੀਤਾ ਸੀ ਦੋ ਹਜ਼ਾਰ ਦੇ ਐਂਡ ਇੱਕੀ ਦੇ ਐਂਡ ਦੇ ਵਿੱਚ, ਤੇ ਨਾਲ ਦੇ ਨਾਲ ਇਲੈਕਸ਼ਨ ਕੋਡ ਲੱਗ ਗਿਆ ਸੀਗਾ। ਜਥੇਬੰਦੀਆਂ ਨੂੰ ਮੌਕਾ ਹੀ ਨਹੀਂ ਮਿਲਿਆ ਕਿ ਉਹਨਾਂ ਨਾਲ ਇਹ ਚੀਜ਼ ਟੇਕ ਅਪ ਕਰੀ ਕਰਨ। ਪਰ ਅਸੀਂ ਦੇਖਦੇ ਹਾਂ ਕਿ ਅਸੀਂ ਸੁਣਦੇ ਵੀ ਹੈਗੇ ਸਰਕਾਰ ਦਾ ਜੋ prime focus health and education ਹੈ, ਸੋ ਉਹਨੂੰ ਦੇਖਦੇ ਹੋਏ ਅਸੀਂ ਇਹ ਪੂਰੇ ਸਾਨੂੰ ਸਾਨੂੰ ਉਮੀਦ ਵੀ ਹੈਗੀ ਤੇ ਸਾਡੀ ਇਹ ਸਰਕਾਰ ਤੋਂ ਪੁਰਜੋਰ ਡਿਮਾਂਡ ਵੀ ਹੈਗੀ ਕਿ ਤੁਸੀਂ ਜੋ ਵੀ ਇਨਜਸਟਿਸ ਪਬਲਿਕ ਹੈਲਥ ਕੇਅਰ ਦੇ ਨਾਲ ਜਾਂ ਉਹਨਾਂ ਦੇ ਡਾਕਟਰਾਂ ਦੇ ਨਾਲ ਪਿਛਲੀ ਸਰਕਾਰ ਨੇ ਕੀਤਾ, ਉਹਨੂੰ ਰਿਵਰਟ ਕਰਕੇ ਉਹ ਡਿਸੀਜਨਸ ਵਾਪਸ ਲਿੱਤੇ ਜਾਣ।
ਹੂੰ ਹੂੰ ਹੂੰ
ਕੱਲਾ ਏਸੀਪੀ ਨਹੀਂ ਹੈ, ਸਾਡੇ ਹੋਰ ਵੀ ਭੱਤੇ ਨੇ ਜੋ ਸਰਕਾਰ ਨੇ ਬੰਦ ਕਰਤੇ।
ਹੂੰ ਹੂੰ
ਅਸੀਂ ਪਿੰਡਾਂ ਵਿੱਚ, ਦੂਰ ਦਰਾਜ ਇਲਾਕੇ 'ਚ ਸਾਡੇ ਡਾਕਟਰ ਸੇਵਾ ਕਰਨ ਜਾਂਦੇ ਸੀਗੇ, ਉਹਨੂੰ ਰੂਰਲ ਅਲਾਊਂਸ ਮਿਲਦਾ ਸੀਗਾ। ਚੌਵੀ ਘੰਟੇ ਡਿਊਟੀ ਕਰਨ ਲਈ ਸਾਨੂੰ ਪੰਜ ਪਰਸੈਂਟ ਐਕਸਟਰਾ ਐਚ ਆਰ ਏ ਮਿਲਦਾ ਸੀਗਾ। ਸਾਨੂੰ ਕਨਵੇਂਸ ਅਲਾਊਂਸ ਮਿਲਦਾ ਸੀਗਾ ਸਕੂਲ ਹੈਲਥ ਪ੍ਰੋਗਰਾਮਸ ਕਰਨ ਜਾਣ ਲਈ ਜਾਂ ਕੋਈ ਕੈਂਪ ਲਾਉਣ ਲਈ, ਪਲਸ ਪੋਲੀਓ ਕਰਨ ਲਈ, ਦੂਰ ਦੂਰ ਜਾਣ ਲਈ ਸਾਨੂੰ ਕਨਵੇਂਸ ਅਲਾਊਂਸ ਮਿਲਦਾ ਸੀ। ਜੋ ਡਿਸਪੈਂਸਰੀ ਡਾਕਟਰ ਸੀਗੇ ਪੇਂਡੂ ਡਿਸਪੈਂਸਰੀ ਦੇ, ਉਹ ਬੰਦ ਕਰਤੇ ਇਹਨਾਂ ਨੇ। ਸਾਨੂੰ ਕੋਈ ਓ ਪੀ ਐਸ ਨਹੀਂ ਮਿਲ ਰਿਹਾ, ਸਾਨੂੰ ਏ ਸੀ ਪੀ ਸਾਡਾ ਇਹਨਾਂ ਨੇ ਬੰਦ ਕਰਤਾ। ਸਾਨੂੰ ਕੋਈ ਐਰੀਅਰਸ ਨਹੀਂ ਮਿਲੇ ਪੇ ਕਮਿਸ਼ਨ ਦੇ, ਨਾ ਹੀ ਬਿਲਕੁਲ ਮਿਲੇ ਸੀਗੇ।
ਇਹ ਪਹਿਲਾਂ ਮਿਲਦੇ ਹੁੰਦੇ ਸੀ?
ਜੋ ਜੋ ਪਿਛਲੀ ਪੇ ਕਮਿਸ਼ਨ ਦੇ ਐਰੀਅਰ ਸੀਗੇ, ਉਹ ਸਾਨੂੰ ਸਾਰੇ ਮੁਲਾਜ਼ਮਾਂ ਨੂੰ ਮਿਲੇ ਸੀਗੇ, ਹੁਣ ਨਹੀਂ ਮਿਲ ਰਹੇ।
ਇਹ ਵੀ ਦੋ ਹਜ਼ਾਰ ਇੱਕੀ ਚ ਬੰਦ ਹੋ ਗਏ ਸੀ।
ਦੋ ਹਜ਼ਾਰ ਇੱਕੀ ਵਿੱਚ ਪੇ ਕਮਿਸ਼ਨ ਲਾਗੂ ਹੋਇਆ, ਪਰ ਦੋ ਹਜ਼ਾਰ ਸੋਲਾਂ ਤੋਂ ਲੈ ਕੇ ਇੱਕੀ ਤੱਕ ਜੋ ਵੀ ਐਰੀਅਰ ਸੀਗੇ, ਜੋ ਬਕਾਏ ਸੀਗੇ ਪੇ ਕਮਿਸ਼ਨ ਦੇ, ਉਹ ਹਾਲ ਤੱਕ ਇੱਕ ਪੈਸਾ ਨਹੀਂ ਸਰਕਾਰ ਵੱਲੋਂ ਮਿਲਿਆ ਸਾਨੂੰ।
ਹਾਂ ਹਾਂ ਜੀ, ਅੱਛਾ।
ਬਲਕਿ ਇਹ ਜ਼ਿਕਰਯੋਗ ਗੱਲ ਹੈ ਕਿ ਉਹ ਇਹ ਉਹ ਸਰਵਿਸ ਹੈ ਜੋ ਅਸੀਂ ਕੋਵਿਡ 'ਚ ਦਿੱਤੀ ਹੈ।
ਹੂੰ
ਕੋਵਿਡ ਦੇ ਵਿੱਚ ਅਸੀਂ ਆਪਣੀ ਜਾਨ ਰਿਸਕ ਤੇ ਲਾ ਕੇ ਜੋ ਹੈਲਥ ਕੇਅਰ ਵਰਕਰਸ ਨੇ ਨੌਕਰੀ ਕੀਤੀ ਹੈ, ਉਸ ਟਾਈਮ ਦੇ ਸਾਡੇ ਜੋ ਬਣਦੇ ਭੱਤੇ ਨੇ, ਉਹ ਸਰਕਾਰ ਨੇ ਰੋਕੇ, ਬੜੇ ਦੁੱਖ ਦੀ ਗੱਲ ਹੈ।
ਹੂੰ ਤੇ ਹੁਣ ਸਰਕਾਰ ਦੇ ਨਾਲ ਕੋਈ ਇਹਨਾਂ ਦੌਰਾਨ ਮੀਟਿੰਗ ਹੋਈ ਹੈ, ਜਦੋਂ ਤੁਸੀਂ ਆਪਣਾ ਵਿਰੋਧ ਪ੍ਰਦਰਸ਼ਨ ਕਰ ਰਹੇ ਆ, ਜਦੋਂ ਡਿਪਾਰਟਮੈਂਟਲ ਵਰਕ ਤੁਸੀਂ ਔਨ ਕੀਤਾ, ਕੋਈ ਸਰਕਾਰ ਨਾਲ ਗੱਲਬਾਤ ਹੋਈ ਹੈ? ਪਹਿਲਾਂ ਮੀਟਿੰਗਸ ਹੋਈਆਂ ਨੇ?
ਦੇਖੋ, ਕਰੰਟਲੀ ਸਾਡੀ ਤਿੰਨ ਮੀਟਿੰਗਸ ਹੋਈਆਂ ਇੱਕ ਮਹੀਨੇ ਦੇ ਵਿੱਚ, ਦੋ ਵਾਰੀ ਸੈਕਟਰੀ ਸਾਹਿਬ ਨਾਲ, ਇੱਕ ਵਾਰੀ ਐਚ ਐਮ ਸਾਹਿਬ ਨਾਲ ਪੰਜਾਬ ਭਵਨ ਦੇ ਵਿੱਚ।
ਜੀ।
ਉਸ ਤੋਂ ਪਹਿਲਾਂ ਘੱਟੋ ਘੱਟ ਪੰਜ ਤੋਂ ਲੈ ਕੇ ਛੇ ਵਾਰੀ ਅਸੀਂ ਸਰਕਾਰ ਨਾਲ ਗੱਲ ਕੀਤੀ ਹੈ, ਮਿਨਿਸਟਰ ਲੈਵਲ ਤੇ ਵੀ, ਸੈਕਟਰੀ ਲੈਵਲ ਤੇ ਵੀ, ਇਹੀ ਡਿਮਾਂਡ ਸੀਗੀਆਂ, ਪਰ ਇੱਕ ਵੀ ਕੰਕਰੀਟ ਸਟੈਪ ਸਰਕਾਰ ਵੱਲੋਂ ਨਹੀਂ ਦੇਖ ਦੇਖਣ ਨੂੰ ਮਿਲਿਆ ਸਾਨੂੰ।
ਹੂੰ
ਅਸੀਂ
ਆਸ਼ਵਾਸਨ ਕੀ ਮਿਲਿਆ ਸੀ?
ਆਸ਼ਵਾਸਨ ਇਹ ਮਿਲਿਆ ਸੀ ਕਿ ਦੇਖਾਂਗੇ ਜੀ, ਡਿਸਕਸ ਕਰਾਂਗੇ ਜੀ, ਪਰ ਕੋਈ ਵੀ ਸਟੈਪ ਉਹਨਾਂ ਵੱਲੋਂ ਨਹੀਂ ਲਿੱਤਾ ਗਿਆ। ਪਰ ਹੁਣ ਹਾਲਾਤ ਇਹੋ ਜਿਹੇ ਹੋ ਗਏ ਨੇ ਕਿ ਡਾਕਟਰਾਂ ਦੀ ਸ਼ਾਰਟੇਜ ਇੰਨੀ ਜ਼ਿਆਦਾ ਹੋ ਚੁੱਕੀ ਹੈ ਕਿ ਜੋ ਇਹ ਪਬਲਿਕ ਹੈਲਥ ਕੇਅਰ ਹੁਣ ਅਫੋਰਡ ਨਹੀਂ ਕਰ ਸਕਦਾ ਕਿ ਹੋਰ ਡਾਕਟਰ ਜੌਬ ਛੱਡ ਕੇ ਜਾਣ।
ਹੂੰ
ਤੇ ਭਰਤੀਆਂ ਬਹੁਤ ਜ਼ਰੂਰੀ ਨੇ, ਡਾਕਟਰ ਨੂੰ ਰਿਟੇਨ ਕਰਨਾ ਬਹੁਤ ਜ਼ਰੂਰੀ ਹੈ, ਉਹਨਾਂ ਦਾ ਮਨੋਬਲ ਬਣਾਏ ਰੱਖਣਾ, ਉਹਨਾਂ ਨੂੰ ਸਿਕਿਉਰ ਸੇਫ ਐਨਵਾਇਰਮੈਂਟ ਦੇ ਕੇ, ਉਹਨਾਂ ਦੇ ਬਣਦੀ ਤਰੱਕੀਆਂ ਭੱਤੇ ਦੇ ਕੇ ਉਹਨਾਂ ਨੂੰ ਮੋਟੀਵੇਟਿਡ ਰੱਖਣਾ ਬਹੁਤ ਜ਼ਰੂਰੀ ਹੈ।
ਹੁਣ ਜਿਹੜੇ ਕੱਲ ਤੁਸੀਂ ਪੈਂਪਲੇਟ ਦੇਣੇ, ਉਹ ਕਿਹਨਾਂ ਨੂੰ ਦੋਗੇ ਤੇ ਉਸ ਦੇ ਵਿੱਚ ਕੀ ਕੀ ਲਿਖਿਆ ਹੋਏਗਾ?
ਦੇਖੋ, ਅਸੀਂ ਪੰਜਾਬ ਦੇ ਲੋਕਾਂ ਨੂੰ ਨੂੰ ਜਾਗਰੂਕ ਕਰਾਉਣਾ ਹੈ ਕਿ ਇਹ ਜੋ ਸਾਡੀ ਲੜਾਈ ਹੈ, ਉਹ ਉਹਨਾਂ ਲਈ ਹੈਗੀ ਹੈ।
ਹੂੰ ਹੂੰ
ਇਸ ਲੜਾਈ 'ਚ ਅਸੀਂ ਇਕੱਠੇ ਹਾਂ, ਕਿਉਂਕਿ ਜੋ ਹੱਕ ਉਹਨਾਂ ਦੇ ਨੇ, ਉਹ ਹੱਕਾਂ ਲਈ ਅਸੀਂ ਲੜਾਂਗੇ।
ਹੂੰ ਠੀਕ ਹੈ।
ਲੋਕਾਂ ਨੂੰ ਜਾਗਰੂਕ ਕਰਾਵਾਂਗੇ, ਤੁਹਾਡੇ ਇਹ ਹੱਕ ਹੈਗੇ, ਉਹ ਉਹ ਪੂਰੇ ਨਹੀਂ ਹੋ ਪਾ ਰਹੇ, ਤੁਹਾਨੂੰ ਜੋ ਸਰਵਿਸਿਜ਼ ਮਿਲਣੀ ਚਾਹੀਦੀਆਂ ਹੈ, ਜਿੰਨੇ ਡਾਕਟਰ ਤੁਹਾਨੂੰ ਇਹ ਡਿਪਾਰਟਮੈਂਟ 'ਚ ਚਾਹੀਦੇ ਨੇ, ਉਹ ਨਹੀਂ ਹੈਗੇ, ਜੋ ਹੈਗੇ ਨੇ ਉਹ ਛੱਡ ਕੇ ਜਾ ਰਹੇ ਨੇ, ਉਹਨਾਂ ਨੂੰ ਅਸੀਂ ਰੋਕਣਾ ਹੈ ਛੱਡਣ ਤੋਂ।
ਹੂੰ ਹੂੰ
ਜੋ ਨਹੀਂ ਜੋ ਭਰਤੀਆਂ ਹੋਣੀ ਚਾਹੀਦੀਆਂ, ਭਰਤੀਆਂ ਅਸੀਂ ਕਰਾਉਣੀਆਂ ਨੇ।
ਸਿਕਿਉਰਿਟੀ ਸੇਫਟੀ ਦੇਣੀ ਹੈ। ਸਿਕਿਉਰਿਟੀ ਸੇਫਟੀ ਹਸਪਤਾਲ ਦੇ ਵਿੱਚ ਸਿਰਫ ਡਾਕਟਰ ਲਈ ਨਹੀਂ ਹੈ, ਜੋ ਫੀਮੇਲ ਪੇਸ਼ੈਂਟ ਨੇ, ਬੱਚੇ ਨੇ, ਲੇਡੀਜ਼ ਨੇ ਜਾਂ ਓਵਰਆਲ ਪੇਸ਼ੈਂਟ ਨੇ, ਉਹਨਾਂ ਲਈ ਵੀ ਇੱਕ ਮਾਹੌਲ ਸਾਫ਼ ਸੁਥਰਾ ਬਣੂਗਾ। ਚੌਵੀ ਘੰਟੇ ਪੇਸ਼ੈਂਟ ਆਉਂਦੇ ਨੇ, ਕੁਛ ਨੇ ਕੁਛ ਆਉਂਦੇ ਨੇ ਨਸ਼ੇ ਦੇ ਵਿੱਚ ਆਉਂਦੇ ਨੇ ਸ਼ਾਮ ਰਾਤ ਵਿੱਚ, ਤੇ ਉਹ ਅਨਸੇਫ ਐਨਵਾਇਰਮੈਂਟ ਸਾਰਿਆਂ ਲਈ ਹੈ। ਜੇ ਸੇਫਟੀ ਸਿਕਿਉਰਿਟੀ ਮੰਗਾਂਗੇ, ਡਾਕਟਰਾਂ ਦੀ ਭਰਤੀ ਮੰਗਾਂਗੇ, ਡਾਕਟਰਾਂ ਨੂੰ ਡਿਪਾਰਟਮੈਂਟ ਛੱਡਣ ਤੋਂ ਰੋਕਾਂਗੇ, ਤੇ ਅਲਟੀਮੇਟਲੀ ਫਾਇਦਾ ਸਿਰਫ ਤੇ ਸਿਰਫ ਜਨਤਾ ਦਾ ਹੈ। ਇਹ ਲੜਾਈ ਜਨਤਾ ਦੀ ਹੀ ਹੈਗੀ ਹੈ। ਜਨਤਾ ਨੂੰ ਇਹੀ ਪੈਂਫਲੇਟ ਰਾਹੀਂ ਸਮਝਾਉਣਾ ਚਾਹੁੰਦੇ।
ਹੁਣ ਜੇ ਦੁਬਾਰਾ ਤੁਹਾਡੀ ਜਦ ਮੀਟਿੰਗ ਹੁੰਦੀ ਹੈ, ਜੇ ਸਰਕਾਰ ਨੇ ਹਜੇ ਵੀ ਨਹੀਂ ਮੰਨੀ, ਤਾਂ ਫਿਰ ਸਟ੍ਰਾਈਕ ਤੇ ਜਾਓਗੇ ਬਿਲਕੁਲ ਅਣਮਿੱਥੇ ਸਮੇਂ ਦੇ ਵਾਸਤੇ?
ਬਿਲਕੁਲ ਸੌ ਪਰਸੈਂਟ ਜੀ। ਮੈਂ ਇਹ ਗੱਲ ਸਰਕਾਰ ਨੂੰ ਮੈਂ ਬਤੌਰ ਪ੍ਰਧਾਨ ਤੇ ਬਤੌਰ ਸਾਡੀ ਜਥੇਬੰਦੀ ਇਹ ਕਲੀਅਰ ਕਰ ਚੁੱਕੀ ਹੈ, ਕਿਉਂਕਿ ਇਹ ਜੋ ਸਾਡੀ ਹੱਕ ਦੀ ਲੜਾਈ ਹੈ, ਇਹ ਇੰਨੀ ਕੁ ਜਾਇਜ਼ ਹੈ ਕਿ ਸਾਡੀ ਕੌਨਸ਼ੀਅੰਸ ਅਲਾਉ ਨਹੀਂ ਕਰਦੀ ਸਾਨੂੰ ਬੈਕ ਆਊਟ ਕਰਨ ਲਈ, ਨਾ ਹੀ ਅਸੀਂ ਬੈਕ ਆਊਟ ਕਰਾਂਗੇ। ਜਦ ਤੱਕ ਇਹ ਸਾਡੇ ਪੰਜ ਹੱਕ ਨਹੀਂ ਮੰਨੇ ਜਾਂਦੇ, ਤਦ ਤੱਕ ਇਨਡੈਫੀਨਿਟ ਸਟ੍ਰਾਈਕ ਦੀ ਜੋ ਕਾਲ ਸਾਡੀ ਨੌਂ ਤਰੀਕ ਤੋਂ ਬਾਅਦ ਹੈਗੀ, ਜਾਰੀ ਰਹੂਗੀ। ਚਾਹੇ ਸਰਕਾਰ ਦੋ ਦਿਨ ਚ ਮੰਨੇ, ਚਾਹੇ ਹਫਤੇ ਚ ਮੰਨੇ, ਚਾਹੇ ਮਹੀਨੇ ਚ, ਭਾਵੇਂ ਸਾਲ, ਅਸੀਂ ਨਹੀਂ ਹਟਦੇ ਪਿੱਛੇ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ। ਤਾਂ ਇਹ ਸਨ ਸਾਡੇ ਨਾਲ ਡਾਕਟਰ ਅਖਿਲ ਸਰੀਨ, ਜਿਨ੍ਹਾਂ ਨਾਲ ਗੱਲਬਾਤ ਹੋਈ ਹੈ, ਤਾਂ ਬੜੇ ਵਧੀਆ ਢੰਗ ਦੇ ਨਾਲ ਇਹਨਾਂ ਨੇ ਸਮਝਾਇਆ ਕਿ ਕਿਸ ਤਰ੍ਹਾਂ ਇਹਨਾਂ ਨੂੰ ਜੋ ਭੱਤੇ ਮਿਲਦੇ ਸੀਗੇ ਉਹ ਬੰਦ ਹੋਏ, ਜਾਂ ਕਿਸ ਤਰ੍ਹਾਂ ਡਾਕਟਰਾਂ ਦੀ ਕਮੀ ਹੈ ਤੇ ਉਹ ਡਾਕਟਰਾਂ ਦੀ ਕਮੀ ਨੂੰ ਪੂਰਾ ਕਰਨ ਦੇ ਵਾਸਤੇ ਸਰਕਾਰ ਨੂੰ ਜਲਦ ਤੋਂ ਜਲਦ ਕਦਮ ਚੱਕਣੇ ਚਾਹੀਦੇ। ਤਾਂ ਵਧੇਰੇ ਅਪਡੇਟਸ ਸਾਨੂੰ ਜ਼ਰੂਰ ਕੈਮਰਾਮੈਨ ਸੰਦੀਪ ਸਿੰਘ ਦੇ ਨਾਲ ਸਨਮਜੀਤ ਸਿੰਘ ਭੱਲਾ, Rozana Spokesman, ਲੁਧਿਆਣਾ।